ਮੈਨੂੰ ਸਲਾਮ ਦੁਆ ਕਹਿ ਕੇ ਗਿਆ, ਕੋਠੇ ਤੇ ਮੈਂ ਬੈਠੀ ਆ। ਕੁਛ ਨਹੀਂ ਕਹਿੰਦਾ, ਮੈਂ ਬੀਬੀ ਮੈਂ ਚੱਲਿਆ ਹੀ। ਮੈਂ ਚੰਗਾ ਪੁੱਤ ਚ ਖਿਆਲ ਨਾ ਜਾਇਓ। ਕਹਿੰਦਾ ਮੈਂ ਉੱਥੋਂ ਆਇਆ ਪੈਸੇ ਕਮਾ ਕੇ, ਮੈਂ ਮੋਟਰਸਾਈਕਲ ਲੈਣਾ ਏ।
ਕਿੰਨੇ ਦਿਨ ਵਾਸਤੇ ਗਿਆ ਸੀ, ਕੀ ਕਹਿੰਦਾ ਸੀ ਕਿੰਨੇ?
ਪਰ ਮੈਨੂੰ ਤੇ ਆਂਦਾ ਮੈਂ ਮੇਲੇ ਤੇ ਆਉਂਗਾ।
ਫਰਨੀਚਰ ਦਾ ਕੰਮ ਆਉਂਦਾ ਸੀ ਜਾਂ ਸਿੱਖਣਾ ਸੀ ਨਾਲ ਹੈਲਪਰ ਦੇ ਤੌਰ?
ਉਹਦੇ ਨਾਲ ਸਿੱਖਣਾ ਸੀ ਅਜੇ ਜਾ ਕੇ।
ਤੁਹਾਡਾ ਕੀ ਲੱਗਦਾ ਆ?
ਅੱਛਾ ਜੀ।
ਤੇ ਅਸੀਂ ਆਖਿਆ ਵੀ ਸਾਡਾ ਆਪਣਾ ਹੀ ਆ। ਵੀ ਕਾਕਾ ਤੇ ਕੀ ਗੱਲ ਕੀ ਦੱਸੋ। ਕਹਿੰਦੇ ਉਹਦੀ ਉਮਰ ਕੀ ਆ? ਮੈਂ ਕਿਹਾ ਵੀ ਉਹ 18 ਕੁ ਸਾਲਾਂ ਦਾ ਆ।
18 ਸਾਲ ਦਾ ਹੈਗਾ ਵਾ?
ਹਾਂਜੀ। ਮੰਗ ਜਦੋਂ ਸਾਡਾ ਬੱਚਾ ਹੀ ਚਲ ਗਿਆ ਨੌਜਵਾਨ, ਤਾਂ ਅਸੀਂ ਮੰਗ ਕੀ ਰੱਖਣੀ? ਜਦੋਂ ਅਸੀਂ ਉਹਦੇ ਕਰਕੇ ਸਾਰਾ ਕੁਛ ਹੀ ਉਹਦੇ ਕਰਕੇ ਮਾਂ ਉਹਦੀ ਨੇ ਵਿਚਾਰੀ ਨੇ ਮਿਹਨਤ ਕਰ ਕਰ ਘਰਾਂ ਦੇ ਕੰਮ ਕਰ ਕਰਕੇ ਉਹਦੇ ਵਾਸਤੇ ਸਾਰਾ ਬਣਾਇਆ ਉਹਦੇ ਵਾਸਤੇ, ਤੇ ਅਸੀਂ ਹੁਣ ਕੀ ਕਰਨਾ ਆ ਲੈ ਕੇ? ਹੁਣ ਅਸੀਂ ਖਾਲੀ ਹੋ ਕੇ ਬਹਿ ਗਏ, ਕੀ ਸਾਨੂੰ ਲੱਭਣ ਡਿਆ ਕੁਛ?
ਬੜਾ ਹੱਸਦਾ ਹੀ ਰਹਿਣਾ, ਹੱਸਦਾ ਰਹਿਣਾ,
ਦਾਦੀ ਦਾ ਵਿਆਜ ਹੁੰਦਾ ਹੈ, ਹੁਣ ਨਾਲੋਂ ਕਹਿੰਦੇ ਵਿਆਜ ਚੰਗਾ ਤੇ ਵਿਆਜ ਨਹੀਂ ਅੱਜ ਰਿਹਾ।
ਹੱਸਦਾ ਰਹਿਣਾ। ਹਾਂ, ਦੋਵੇਂ ਇਕੱਠੇ ਸੌਂਦੇ ਰਹੇ ਆ। ਮੈਂ ਤੇ ਉਹਨੇ ਆਖਣਾ, ਬੀਬੀ ਤੂੰ ਵਾਂਡੇ ਚੱਲੀ, ਮੇਰਾ ਜੀ ਨਹੀਂ ਲੱਗਣਾ। ਹੁਣ ਪੁੱਤ ਕਿੱਥੇ ਜੀ ਲਾ ਕੇ ਬਹਿ ਗਿਓ।
ਦੋਸਤੋ, ਬੜੀ ਮੰਦਭਾਗੀ ਘਟਨਾ ਹੋਈ ਹੈ ਸ਼੍ਰੀਨਗਰ ਦੇ ਵਿੱਚ, ਜਿਹੜਾ ਅੱਤਵਾਦੀ ਹਮਲਾ ਹੋਇਆ, ਜਿਹਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਦੀ ਗੱਲ ਸਾਹਮਣੇ ਆ ਰਹੀ ਹੈ। ਇੱਕ ਅੰਮ੍ਰਿਤਪਾਲ, ਜਿਹੜਾ ਦੋ ਤੋਂ ਤਿੰਨ ਵਾਰੀ ਉੱਥੇ ਜਾ ਚੁੱਕਿਆ ਸੀ, ਫਰਨੀਚਰ ਦਾ ਕੰਮ ਕਰਦਾ ਸੀ, ਤੇ ਦੂਸਰਾ ਸੀ ਰੋਹਿਤ, ਜਿਹਦੀ ਉਮਰ ਸਿਰਫ 23 ਸਾਲ ਸੀ। ਤਾਂ ਪਹਿਲੀ ਵਾਰ ਆਪਣੇ ਪਰਿਵਾਰ ਦਾ ਸਿਸਟਮ ਸਹੀ ਕਰਨ ਵਾਸਤੇ ਹੌਸਲਾ ਕੀਤਾ ਕਿ ਮੈਂ ਬਾਹਰ ਜਾਵਾਂ, ਸੂਬੇ ਤੋਂ ਦੂਸਰੇ ਸੂਬੇ ਦੇ ਵਿੱਚ ਜਾਵਾਂ, ਉੱਥੇ ਕੰਮ ਕਰਾਂ। ਤਾਂ ਪਹਿਲੀ ਵਾਰ ਜਾਂਦਾ ਤਾਂ ਪਹਿਲੀ ਵਾਰ ਅੱਤਵਾਦੀ ਹਮਲੇ ਦੇ ਵਿੱਚ ਉਹਦੀ ਜਾਨ ਚਲੀ ਜਾਂਦੀ ਹੈ। ਇਹ ਪਤਲੀਆਂ ਗਲੀਆਂ ਨੇ, ਛੋਟਾ ਜਿਹਾ ਘਰ ਹੈ ਰੋਹਿਤ ਦਾ। ਅਸੀਂ ਸਰਕਾਰ ਦੇ ਅੱਗੇ ਅਪੀਲ ਕਰਦੇ ਕਿ ਰੋਹਿਤ ਦੇ ਪਰਿਵਾਰ ਨੂੰ ਵੀ ਸਹਾਇਤਾ ਦਿੱਤੀ ਜਾਵੇ, ਕਿਉਂਕਿ ਸਿਰਫ ਤੇ ਸਿਰਫ ਇੱਕ ਕਮਰੇ ਦੇ ਵਿੱਚ ਇਹ ਪਰਿਵਾਰ ਆਪਣਾ ਗੁਜ਼ਾਰਾ ਕਰਦਾ ਸੀ। ਪਹਿਲੀ ਵਾਰ ਉਹਨੇ ਕੋਸ਼ਿਸ਼ ਕੀਤੀ ਕਿ ਮੈਂ ਕਿਸੇ ਤਰੀਕੇ ਦੇ ਨਾਲ ਪਰਿਵਾਰ ਦੇ ਦੁੱਖ ਸਾਂਝੇ ਕਰ ਸਕਾਂ। ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਪਰਿਵਾਰ ਹੈ, ਕਿਤੇ ਨਾ ਕਿਤੇ ਦੁੱਖਾਂ ਦੇ ਵਿੱਚ ਜ਼ਰੂਰ ਨਜ਼ਰ ਆ ਰਿਹਾ। ਭੈਣ ਜੀ, ਸਤਿ ਸ਼੍ਰੀ ਅਕਾਲ। ਘਾਟਾ ਪੂਰਾ ਨਹੀਂ ਹੋ ਸਕਦਾ ਜੀ ਕਦੀ ਵੀ, ਜਿਹੜਾ ਪੁੱਤ ਦਾ ਘਾਟਾ ਪੈ ਗਿਆ ਉਹ ਪੂਰਾ ਨਹੀਂ ਹੋ ਸਕਦਾ। ਰੋਹਿਤ ਪਹਿਲੀ ਵਾਰੀ ਗਿਆ ਸੀ?
ਹਾਂਜੀ।
ਕੀ ਕਹਿੰਦਾ ਸੀ ਤੁਹਾਨੂੰ ਜਾਣ ਲੱਗੇ?
ਮੈਨੂੰ ਕੁਛ ਨਹੀਂ ਕਿਹਾ, ਮੈਂ ਨਹੀਂ ਦੱਸਣਾ ਕੁਛ ਵੀ।
ਤਾਂ ਬਿਲਕੁਲ ਕੁਝ ਵਾਕਿਆ ਹੀ ਬੋਲਣ ਦੇ ਹਾਲਾਤਾਂ ਵਿੱਚ ਨਹੀਂ ਨੇ ਮਾਤਾ ਦਾ ਜਿਹੜਾ ਦੁੱਖ ਹੈ।
ਹਾਂਜੀ।
ਤੇ ਮੈਂ ਉਹਦੀ ਦਾਦੀ ਆ।
ਅੱਛਾ,
ਮੈਨੂੰ ਸਲਾਮ ਦਵਾ ਕਹਿ ਕੇ ਗਿਆ, ਕੋਠੇ ਤੇ ਮੈਂ ਬੈਠੀ ਆ।
ਕੀ ਕਹਿੰਦਾ ਇਹ?
ਕੁਛ ਨਹੀਂ ਕਹਿੰਦਾ, ਮੈਂ ਬੀਬੀ ਮੈਂ ਚੱਲਿਆ ਹੀ। ਮੈਂ ਚੰਗਾ ਪੁੱਤ, ਚ ਖਿਆਲ ਨਾ ਜਾਇਓ।
ਅੱਛਾ।
ਦੂਜੇ ਮੁੰਡੇ ਨੂੰ ਆਂਦੀ, ਮੇਰੇ ਪੁੱਤ ਪਹਿਲੀ ਵਾਰ ਚੱਲਿਆ, ਤੇਰੇ ਨਾਲ ਖਿਆਲ ਰੱਖੀ।
ਹੂੰ
ਆਂਦਾ ਕੋਈ ਨਹੀਂ ਤਾਈ, ਖਿਆਲ ਰੱਖਾਂਗੇ, ਕੋਈ ਗੱਲ ਹੀ ਨਹੀਂ।
ਹੂੰ
ਜਾਂਦਿਆਂ ਕਹਿੰਦੇ ਇਸ ਤਰ੍ਹਾਂ ਹੋ ਗਏ ਆ, ਕੀ ਪਤਾ।
ਪਹਿਲੀ ਵਾਰੀ ਗਿਆ। ਪਹਿਲੇ ਕੰਮ ਕਰਦਾ ਸੀ ਰੋਹਿਤ ਕੋਈ ਹੋਰ ਇੱਥੇ?
ਗਏ ਤੇ ਪੱਕਾ
ਦਿਹਾੜੀ ਧੱਪਾ ਕਰਦਾ ਸੀ।
ਤੇ ਕਿੰਨੇ ਭੈਣ ਭਰਾ ਨੇ ਰੋਹਿਤ?
ਚਲਾ ਪੈਸੇ ਘਰੋਂ ਕਮਾਉਣ ਗਿਆ ਵਾ।
ਦੋਵੇਂ ਭੈਣ ਭਰਾ ਹੀ ਆ, ਭੈਣ ਹੀ ਰਹਿ ਗਈ ਬਸ, ਇਕੱਲਾ ਹੀ।
ਕੱਲਾ ਕੱਲਾ ਹੀ।
ਕੱਲਾ ਕੱਲਾ ਹੈ।
ਆਹੋ।
ਕਹਿੰਦਾ ਮੈਂ ਆਣ ਕੇ ਮੋਟਰਸਾਈਕਲ ਲੈਣਾ, ਮੈਂ ਆਣ ਕੇ ਆਹ ਕਰਨਾ ਹੀ।
ਕਹਿੰਦਾ ਮੈਂ ਉੱਥੋਂ ਆਇਆ ਪੈਸੇ ਕਮਾ ਕੇ, ਮੈਂ ਮੋਟਰਸਾਈਕਲ ਲੈਣਾ ਏ।
ਕਿੰਨੇ ਦਿਨ ਵਾਸਤੇ ਗਿਆ ਸੀ? ਕੀ ਕਹਿੰਦਾ ਸੀ, ਕਿੰਨੇ ਦਿਨ ਵਾਸਤੇ ਜਾਣਾ
ਪਰ ਮੈਨੂੰ ਤੇ ਆਂਦਾ ਮੈਂ ਮੇਲੇ ਤੇ ਆਉਂਗਾ।
ਕੰਮ? ਅੱਛਾ, ਫਰਨੀਚਰ ਦਾ ਕੰਮ ਆਉਂਦਾ ਸੀ ਜਾਂ ਸਿੱਖਣਾ ਸੀ ਨਾਲ ਹੈਲਪਰ ਦੇ ਤੌਰ ਤੇ ਗਿਆ?
ਉਹਦੇ ਨਾਲ ਸਿੱਖਣਾ ਹੀ ਅਜੇ ਜਾ ਕੇ। ਹਾਂਜੀ।
ਤਾਂ ਕੀ ਪਤਾ ਕੀ ਲੱਗਾ ਸੀ ਤੁਹਾਨੂੰ ਰਾਤੀ? ਉਹਨਾਂ ਨੇ ਕੀ ਫੋਨ ਕਰਕੇ ਤੁਹਾਨੂੰ ਦੱਸਿਆ ਕੁਝ? ਕਿਸੇ ਨੇ, ਪੁਲਿਸ ਨੇ ਦੱਸਿਆ ਤੁਹਾਨੂੰ?
ਪਤਾ ਨਹੀਂ, ਬੰਦਿਆਂ ਨੂੰ ਪਤਾ ਹੋਣਾ ਹੈ।
ਇੱਥੇ ਹੀ ਮੋਤਬਰ ਉਹਨਾਂ ਨੂੰ ਫੋਨ ਆਇਆ ਸੀ।
ਅੱਛਾ, ਤੁਸੀਂ ਭੈਣ ਜੀ ਕੌਣ ਲੱਗਦੇ ਹੋ ਇਹਨਾਂ ਦੇ?
ਮੈਂ ਉਹਦੀ ਤਾਈ।
ਅੱਛਾ, ਕੀ ਤੁਹਾਨੂੰ ਪਤਾ ਲੱਗਾ ਸੀ?
ਸਾਨੂੰ ਉਹਨਾਂ ਨੇ ਫੋਨ ਕੀਤਾ ਸੀ ਕਿ ਉੱਥੋਂ ਵੀ ਰੋਹਿਤ ਤੁਹਾਡਾ ਕੀ ਲੱਗਦਾ ਆ?
ਅੱਛਾ ਜੀ।
ਤੇ ਅਸੀਂ ਆਖਿਆ ਵੀ ਸਾਡਾ ਆਪਣਾ ਹੀ ਆ। ਵੀ ਕਾਕਾ ਤੇ ਕੀ ਗੱਲ ਕੀ ਦੱਸੋ।
ਹੂੰ।
ਤੇ ਕਹਿੰਦੇ ਉਹਦੀ ਉਮਰ ਕੀ ਆ? ਮੈਂ ਕਿਹਾ ਵੀ ਉਹ 18 ਕੁ ਸਾਲਾਂ ਦਾ ਆ।
ਅੱਛਾ, 18 ਸਾਲ ਦਾ ਹੈਗਾ ਵਾ।
ਹਾਂਜੀ। ਤੇ ਇਹ ਤਾਂ ਕਹਿੰਦੇ ਵੀ ਸਾਨੂੰ ਕਾਰਵਾਈ ਉੱਥੋਂ ਪਿੱਛੋਂ ਆਈ ਆ, ਤੇ ਜੋਲ ਨੇ ਫੋਨ ਕੀਤਾ ਵੀ ਏਦਾਂ ਤੁਹਾਨੂੰ ਪਤਾ ਲੱਗਾ ਉਹਦਾ ਐਕਸੀਡੈਂਟ ਹੋਇਆ ਵਾ।
ਹੂੰ ਹੂੰ। ਅੱਛਾ।
ਤੇ ਸਾਨੂੰ ਗਏ ਪਹਿਲਾਂ, ਉਹ ਕਹਿੰਦੇ ਵੀ ਅਸੀਂ ਆਉਂਦੇ ਹਾਂ, ਤੇ ਬਾਅਦ 'ਚ ਅਸੀਂ ਸਾਨੂੰ ਸੱਦਿਆ। ਜਦੋਂ ਅਸੀਂ ਗਏ ਤਾਂ ਸਾਰਾ ਪਰਿਵਾਰ ਬਾਹਰ ਨਿਕਲੇ ਸੀ। ਬਾਹਰ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਉਹਨਾਂ ਨੂੰ ਅਲੱਗ ਕਰਕੇ ਪੁੱਛਿਆ, ਤੇ ਉਹ ਕਹਿੰਦੇ ਕਿ ਇੱਕ ਉਸੇ ਟਾਈਮ ਪੂਰਾ ਹੋ ਗਿਆ, ਖਤਮ ਮੌਕੇ 'ਤੇ ਹੀ, ਤੇ ਇੱਕ ਸੀਰੀਅਸ ਜ਼ਿਆਦਾ ਆ।
ਹੂੰ ਹੂੰ। ਹਸਪਤਾਲ ਦੇ ਵਿੱਚ ਦਾਖਲ ਰਿਹਾ ਸੀ?
ਹਾਂਜੀ ਹਾਂਜੀ, ਸੀਰੀਅਸ ਜ਼ਿਆਦਾ ਸੀ।
ਹਾਂ, ਉੱਥੇ। ਹੂੰ। ਹੁਣ
ਤੇ ਮੈਂ ਫਿਰ ਇਹਨਾਂ ਨੂੰ ਦੱਸਿਆ ਨਹੀਂ, ਮੰਮਾ ਉਹਦੇ ਨੂੰ ਤੇ ਨਾ ਉਹਨਾਂ ਨੂੰ ਦੱਸਿਆ ਦੂਜਿਆਂ ਨੂੰ।
ਹਾਂਜੀ।
ਮੈਂ ਚੁੱਪ ਕਰਕੇ ਮੈਂ ਆਪਣੇ ਕਾਕੇ ਨੂੰ ਦੱਸਿਆ, ਤੇ ਲਾਗੇ ਉਹਨਾਂ ਦੇ ਦੂਸਰਾ ਨਾਲ ਸਾਥੀ ਗਿਆ ਸੀ, ਉਹਨੂੰ ਦੱਸਿਆ ਸੀ।
ਅੱਛਾ।
ਹਾਂਜੀ, ਵੀ ਆਹ ਗੱਲ ਹੋ ਗਈ ਆ।
ਅੱਛਾ, ਹੁਣ ਤੁਹਾਨੂੰ ਕੰਟੈਕਟ ਹੋਇਆ ਵਾ ਵੀ ਹੁਣ ਕੀ ਕਰਨ ਜਾ ਰਹੇ ਹੋ, ਕਦੋਂ ਤੱਕ ਡੈੱਡ ਬੋਡੀ ਇੱਥੇ ਪਹੁੰਚੇਗੀ?
ਹੁਣ ਸ਼ਾਮ ਤੱਕ ਆਏਗੀ।
ਸ਼ਾਮ ਤੱਕ ਕਹਿੰਦੇ ਡੈੱਡ ਬੋਡੀ ਆ ਜਾਏਗੀ।
ਹਾਂਜੀ, ਸ਼ਾਮ ਤੱਕ ਆਏਗੀ।
ਅਜੇ ਪਤਾ ਕੋਈ ਪੱਕਾ ਕੋਈ ਨਹੀਂ ਪਤਾ ਹਜੇ ਦੱਸਿਆ।
ਨਹੀਂ ਅਜੇ ਨਹੀਂ ਜੀ, ਨਹੀਂ ਅਜੇ। ਹਾਂਜੀ।
ਕੋਈ ਮੰਗ ਕਰਦੇ ਹਾਂ ਅਸੀਂ ਸਰਕਾਰ ਤੋਂ, ਕਿਉਂਕਿ ਪਰਿਵਾਰ
ਮੰਗ ਜਦੋਂ ਸਾਡਾ ਬੱਚਾ ਹੀ ਚਲ ਗਿਆ ਨੌਜਵਾਨ, ਤਾਂ ਅਸੀਂ ਮੰਗ ਕੀ ਰੱਖਣੀ?
ਹੂੰ।
ਜਦੋਂ ਅਸੀਂ ਉਹਦੇ ਕਰਕੇ ਸਾਰਾ ਕੁਛ ਹੀ ਉਹਦੇ ਕਰਕੇ, ਮਾਂ ਉਹਦੀ ਨੇ ਵਿਚਾਰੀ ਨੇ ਮਿਹਨਤ ਕਰ ਕਰ ਘਰਾਂ ਦੇ ਕੰਮ ਕਰ ਕਰਕੇ ਉਹਦੇ ਵਾਸਤੇ ਸਾਰਾ ਬਣਾਇਆ ਉਹਦੇ ਵਾਸਤੇ, ਤੇ ਅਸੀਂ ਹੁਣ ਕੀ ਕਰਨਾ ਆ ਲੈ ਕੇ?
ਛੋਟਾ ਜਿਹਾ। ਬਿਲਕੁਲ ਬਿਲਕੁਲ।
ਕਿਸੇ ਦਾ ਕੰਮ ਕਰਨ ਗਈ, ਉਹਨੂੰ ਮਿਲ ਕੇ ਵੀ ਨਹੀਂ ਗਿਆ।
ਕਿਸੇ ਦਾ ਕੰਮ ਕਰਦੀ ਵਿਚਾਰੀ, ਹੁਣ ਵੀ ਕੰਮ ਹੀ ਕਰਨ ਵਿਚਾਰੀ ਗਈ ਤੇ ਮਗਰੋਂ ਹੀ ਚਲ ਗਿਆ, ਇਹਨੂੰ ਦੱਸ ਕੇ ਵੀ ਨਹੀਂ ਗਿਆ।
ਹਾਂ,
ਘਰਾਂ ਦੇ ਕੰਮ ਕਰ ਕਰਕੇ।
ਹਾਂਜੀ, ਮਜਬੂਰੀ ਕਰਕੇ। ਕਿਹਦਾ ਜੀ ਕਰਦਾ ਪੁੱਤ ਜਵਾਨ ਬਾਹਰ ਕੱਢਣ ਨੂੰ? ਕੋਈ ਦਿਹਾੜੀ ਪੇ ਨੌਕਰੀਆਂ ਪੇਸ਼ੀਆਂ ਦੇਣ ਤੇ ਬੱਚੇ ਨੌਜਵਾਨ ਨਾ ਵਿਚਾਰੇ ਬਾਹਰ ਜਾਣ। ਮਜਬੂਰੀਆਂ ਨੂੰ ਜਾਂਦੇ, ਕਿਤੇ ਮਾਵਾਂ ਘਲਾਉਣ ਨੂੰ ਜੀ ਕਰਦਾ ਮਾਵਾਂ ਦਾ ਇਕੱਲੇ ਇਕੱਲੇ ਪੁੱਤਾਂ ਨੂੰ ਬਾਹਰ?
ਹੂੰ।
ਹੁਣ ਅਸੀਂ ਖਾਲੀ ਹੋ ਕੇ ਬਹਿ ਗਏ, ਕੀ ਸਾਨੂੰ ਲੱਭਣ ਡਿਆ ਕੁਛ?
ਪੁੱਤ ਤੋਂ ਬਿਨਾਂ ਬਹੁਤ ਸਭ ਤੋਂ ਵੱਡਾ ਖਜ਼ਾਨਾ ਹੀ ਉਹ ਵਾ।
ਹਾਂਜੀ ਹਾਂਜੀ, ਨਾ ਸਾਨੂੰ ਕੁਛ ਲੱਭਣਾ, ਨਾ ਅਸੀਂ ਇਹਨੂੰ ਆਵਾਜ਼ ਮਾਰ ਸਕਦੇ ਹਾਂ। ਸਾਡਾ ਸਾਥ ਹੀ ਦਿੰਦਾ ਸੀ, ਸਾਡਾ ਵੀ ਸਗੋਂ ਨਾਲ ਸਾਥ ਦਿੰਦਾ ਸੀ ਜ਼ਿਆਦਾ। ਬਹੁਤ ਵਧੀਆ ਬੱਚਾ, ਬਹੁਤ ਚੰਗਾ।
ਹੂੰ।
ਕਿਤੇ ਮਿੱਠੀਆਂ ਗੱਲਾਂ ਵਾਲਾ, ਬੜਾ ਹੱਸਦਾ ਹੀ ਰਹਿਣਾ, ਹੱਸਦਾ ਰਹਿਣਾ।
ਦਾਦੀ ਦਾ ਵਿਆਜ ਹੁੰਦਾ ਹੈ।
ਮੂਲ ਨਾਲੋਂ ਕਹਿੰਦੇ ਵਿਆਜ ਚੰਗਾ ਤੇ ਵਿਆਜ ਨਹੀਂ ਅੱਜ ਰਿਹਾ ਹੈ।
ਹੱਸਦਾ ਰਹਿਣਾ। ਹਾਏ, ਦੋਵੇਂ ਇਕੱਠੇ ਸੌਂਦੇ ਰਹੇ ਆ, ਮੈਂ ਤੇ ਉਹਨੇ ਆਖਣਾ, ਬੀਬੀ ਤੂੰ ਵਾਂਡੇ ਚੱਲੀ, ਮੇਰਾ ਜੀ ਨਹੀਂ ਲੱਗਣਾ ਹੁਣ ਪੁੱਤ, ਕਿੱਥੇ ਜੀ ਲਾ ਕੇ ਬਹਿ ਗਿਓ। ਹਾਏ, ਹੋਰ ਕੋਈ ਦੀਦਾ ਨਹੀਂ ਓ ਮੇਰੇ ਬੱਚਿਆ।
ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਸਦਮੇ ਦੇ ਵਿੱਚ ਹੈ ਪਰਿਵਾਰ, ਸਦਮੇ ਦੇ ਵਿੱਚ ਹੈ। ਤਾਂ ਇਹ ਪੂਰਾ ਪਿੰਡ ਵਾਸੀ ਵੀ ਮੌਜੂਦ ਹੈ। ਪਿਤਾ ਜੀ ਕੌਣ ਉਹਨਾਂ ਦੇ? ਸਤਿ ਸ਼੍ਰੀ ਅਕਾਲ ਭਾਜੀ। ਇਹ ਘਾਟਾ ਜਿਹੜਾ ਵਾਕਿਆ ਹੀ ਪੂਰਾ ਨਹੀਂ ਹੋ ਸਕਦਾ ਜਿਹੜਾ ਪੈ ਗਿਆ। ਅਸੀਂ ਕੋਈ ਮੰਗ ਕਰਦੇ ਹਾਂ, ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਹਾਂ ਕੁਛ।
ਮੈਂ ਤੇ ਦਵਾਈ ਲੈ ਕੇ ਆਇਆ ਜੇ, ਉਹ ਵੀਰ ਕੋ ਵੱਡੇ ਕੋ ਜੋ ਵੀ ਗੱਲ ਕਰਾਉਣੀ ਉਹਦੇ ਕੋਲ ਕਰਾ ਲਓ। ਮੈਂ ਨਹੀਂ ਕੁਛ ਕਹਿ ਸਕਦਾ, ਮੈਨੂੰ ਆਪ।
ਬਿਲਕੁਲ ਬਿਲਕੁਲ ਬਿਲਕੁਲ, ਸੋਚਦਾ ਨਹੀਂ ਹੈ, ਵਾਕਿਆ ਸੋਚਦਾ ਨਹੀਂ ਹੈ। ਭਾਜੀ, ਕਿਸ ਤਰ੍ਹਾਂ ਦੇ ਮਾਹੌਲ ਹੁੰਦਾ ਸੀ, ਕੀ ਕਹਿੰਦਾ ਹੁੰਦਾ ਸੀ ਰੋਹਿਤ?
ਰੋਹਿਤ ਜੀ ਪਿਆਰਾ ਬੱਚਾ ਸੀ, ਬਹੁਤ ਸਾਰੇ ਵਧੀਆ ਗੱਲਾਂ ਕਰਦਾ ਹੁੰਦਾ ਸੀ ਆਪਣੇ ਫਾਦਰ ਦੇ ਨਾਲ। ਮੈਂ ਵੱਡਾ ਹੋਵਾਂਗਾ, ਪੜ੍ਹ ਕੇ ਡੈਡੀ ਪਲੱਸ 2 ਕਰਕੇ ਮੈਂ ਜੋਬ 'ਤੇ ਲੱਗਾਂਗਾ ਔਰ ਮੈਂ ਘਰ ਦਾ ਜਿਹੜਾ ਬੋਝ ਮੈਂ ਲਵਾਂਗਾ। ਔਰ ਬੱਚੇ ਨੇ ਅੱਜ ਵੀ ਚਲੋ ਤੁਸੀਂ ਵੇਖ ਰਹੇ ਜੇ ਇੱਥੋਂ ਦਾ ਮਾਹੌਲ ਤੇ ਕਿੱਦਾਂ ਦਾ ਪੰਜਾਬ ਦੇ ਵਿੱਚ, ਅਤੇ ਪੰਜਾਬ ਦੇ ਵਿੱਚ ਨੌਕਰੀ ਨਹੀਂ ਹੈਗੀ ਜੀ, ਜੋਬ ਨਹੀਂ ਹੈਗੀ। ਅੱਜ ਜ਼ਿਮੀਂਦਾਰਾ ਬੱਚੇ ਲਾ ਲਓ, ਕੁਝ ਹੋਰ ਲਾ ਲਓ, ਬੱਚੇ ਅੱਜ ਸਾਰੇ ਬਾਹਰ ਭੱਜੇ ਜਾ ਰਹੇ ਨੇ। ਕਿਉਂ ਭੱਜੇ ਜਾ ਰਹੇ ਨੇ? ਇਸ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜੋਬ ਨਹੀਂ, ਹੈਲਪ ਨਹੀਂ ਹੈਗੀ, ਕਿਸੇ ਦੀ ਵੀ ਨਹੀਂ ਹੈਗੀ। ਇਹ ਵੀ ਬੱਚਾ ਚੋਰਾ ਪਲੱਸ 2 ਕਰਕੇ ਇਹ ਹੈਲਪ ਵਾਸਤੇ ਗਿਆ ਸੀ ਵੀ ਆਪਣੇ ਫਾਦਰ ਦੇ ਨਾਲ ਵੀ ਹੱਥ ਵਟਾਵਾਂਗਾ, ਅਤੇ ਉਹ ਉੱਥੇ ਗਿਆ ਵਾ, ਕੀ ਬਣਿਆ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਕਿੰਝ ਹੋਇਆ। ਇਹਦੀ ਤੇ ਖਬਰ ਇਹੋ ਆਈ ਸੀ ਵੀ ਨਕਲੀ ਦਾ ਬੱਚਾ ਫਟ ਰਿਹਾ।
ਤੁਹਾਨੂੰ ਜਦੋਂ ਕੰਟੈਕਟ ਕੀਤਾ ਉਹਨਾਂ ਨੇ ਕੀ ਦੱਸਿਆ ਜੀ?
ਉਹਨਾਂ ਕਿਹਾ ਕਿ ਫਟ ਰਿਹਾ, ਇੱਕ ਦੀ ਡੈਥ ਹੋ ਗਈ, ਡਿਕਲੇਅਰ ਹੋ ਗਿਆ ਰਾਤੀ।
ਅੱਛਾ, ਉਹ ਤੁਹਾਨੂੰ ਦੱਸਤਾ ਸੀ ਉਹਨਾਂ ਨੇ।
ਉਹਨਾਂ ਦੱਸਤਾ ਸੀ ਵੀ ਉਹ ਡਿਕਲੇਅਰ ਹੋ ਗਈ ਵੀ ਉਹਦਾ ਡੈਥ ਹੋ ਗਈ ਆ, ਪਰ ਇਹਦੀ ਨਹੀਂ ਦੱਸਿਆ ਵੀ ਡੈਥ ਨਹੀਂ।
ਤੁਸੀਂ ਪੁੱਛਿਆ ਨਹੀਂ ਵੀ ਕੌਣ ਹੈ, ਕਿਹਨਾਂ ਨੇ ਕੀਤੀ ਦਾ ਤੇ ਕਾਹਦੇ ਵਾਸਤੇ ਕੀਤੀ ਹੈ?
ਇਹ ਗੱਲ ਦੀ ਜੀ ਖਬਰ ਜਿਹੜੀ ਸਾਨੂੰ ਪੂਰੀ ਗੱਲ ਦਾ ਪਤਾ ਨਹੀਂ ਲੱਗਾ। ਇੱਥੇ ਇਹੋ ਜਿਹਾ ਮਾਹੌਲ ਬਣ ਗਿਆ ਕਿ ਹੱਥਾਂ ਪੈਰਾਂ ਦੀਆਂ ਪੈ ਗਈਆਂ। ਤੁਸੀਂ ਵੀ ਜਾਣਦੇ ਕਿ ਜਦੋਂ ਇੱਕਦਮ ਕੋਈ ਗੱਲ ਬਣ ਜਾਂਦੀ ਆ ਤੇ ਉਹਦੇ ਮੁਤਾਬਕ ਕੋਈ ਉਹਦਾ ਸੁੱਝਦਾ ਨਹੀਂ ਵੀ ਅਸੀਂ ਕੀ ਕਰਨੀ ਗੱਲ, ਕਿੱਦਾਂ ਦੀ ਕਰਨੀ ਆ।
ਇਹ ਵੱਡੀ, ਬਹੁਤ ਵੱਡੀ ਗੱਲ ਹੈ।
ਹੁਣ ਵੀ ਤੁਹਾਡੇ ਨਾਲ ਗੱਲ ਕਰਨ ਦੇ ਬੜੇ ਦਲੇਰੀ ਦੇ ਨਾਲ ਗੱਲ ਹੋ ਰਹੀ ਆ।
ਇਹ 'ਚ ਕੋਈ ਸ਼ੱਕ
ਤੁਸੀਂ ਇਹ ਗੱਲ ਨੂੰ ਜਾਣਦੇ, ਜਿਸ ਪਰਿਵਾਰ ਦਾ ਦੀਵਾ ਬੁਝ ਜਾਏ ਉਸ ਪਰਿਵਾਰ ਦਾ ਕੀ ਹਾਲ ਹੁੰਦਾ, ਇਹਦੇ ਬਾਰੇ ਤੇ ਤੁਸੀਂ ਜਾਣਦੇ ਜੇ।
ਨਹੀਂ, ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਹੀ ਨਹੀਂ ਹੈ ਜੀ, ਕਿਉਂਕਿ ਬੜੇ ਉਮੀਦਾਂ ਦੇ ਨਾਲ ਮਾਂ ਪਿਓ ਨੇ ਬੱਚੇ ਨੂੰ ਪਾਲਿਆ ਹੁੰਦਾ ਹੈ 20 ਸਾਲ ਤੱਕ, ਵੀ ਉਸ ਤੋਂ ਬਾਅਦ ਸਾਡੀ ਵਾਰੀ ਹੈ, ਹੁਣ ਬੱਚੇ ਨੇ ਸਾਨੂੰ ਪਾਲਣਾ ਹੈ।
ਹਾਂਜੀ, ਸ਼ੱਕ ਨਹੀਂ ਆ। ਹਾਂਜੀ,
ਤੇ ਜਦੋਂ ਉਹਦੀ ਵਾਰੀ ਆਈ ਹੈ ਤੇ ਹੁਣ ਉਹ ਛੱਡ ਕੇ ਚਲਾ ਗਿਆ ਹਮੇਸ਼ਾ ਵਾਸਤੇ।
ਪਾਲਣਾ
ਵੱਡੀ ਗੱਲ ਹੈ।
ਸਾਡਾ ਭਰਾ ਛੋਟਾ ਵਾ, ਇਹ ਵੀ ਬਿਮਾਰ ਬਮੂਰ ਰਹਿੰਦਾ, ਇਹਦੇ ਕੋਲ ਵੀ ਇੰਨਾ ਕੰਮ ਧੰਦਾ ਨਹੀਂ ਹੁੰਦਾ। ਅਤੇ ਇਹਦੀ ਜਿਹੜੀ ਉਹਦੀ ਮੰਮੀ ਸੀ, ਉਹ ਲੋਕਾਂ ਦਾ ਕੰਮ ਕੁੰਮ ਕਰਕੇ ਬੱਚੇ ਨੂੰ ਪਾਲਿਆ, ਬੱਚੇ ਨੂੰ ਪੜ੍ਹਾਇਆ। ਉਮੀਦਾਂ ਸੀ ਇਸ ਬੱਚੇ ਉੱਤੇ ਵੀ ਬੱਚਾ ਸਾਡਾ ਸਹਾਰਾ ਬਣੇਗਾ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਆ ਉਹੀ ਹੋਇਆ ਵਾ। ਅਸੀਂ ਤਾਂ ਇਹ ਹੁਣ ਕਵਾਂਗੇ ਗੌਰਮੈਂਟ ਨੂੰ, ਸਰਕਾਰ ਨੂੰ ਵੀ ਇਹਨਾਂ ਦੀ ਬੇਟੀ ਇੱਕ ਹੈਗੀ ਆ, ਉਹਨੂੰ ਜੋਬ ਦਿੱਤੀ ਜਾਵੇ। ਵੱਡੀ ਆ, ਪਲੱਸ 2 ਦੇ ਵਿੱਚ ਆ, ਹਾਂਜੀ, ਰੋਹਿਤ ਤੋਂ ਛੋਟੀ ਆ। ਹਾਂਜੀ ਹਾਂਜੀ, ਉਹ ਵੀ ਬੱਚੀ ਨੇ ਪਲੱਸ 2 ਕੀਤੀ ਆ। ਅਸੀਂ ਆਨੇ ਆ ਵੀ ਉਹ ਬੱਚੀ ਦਾ ਕੋਈ ਜੋਬ ਦਿੱਤੀ ਜਾਵੇ, ਕੋਈ ਕੰਮ ਦਿੱਤਾ ਜਾਵੇ, ਇਹਨਾਂ ਦੀ ਵੀ ਮਾਨੀ ਹਾਲਤ ਕੋਈ ਕੀਤੀ ਜਾਵੇ, ਹੈਲਪ ਕੀਤੀ ਜਾਵੇ।
ਬਿਲਕੁਲ, ਅਸੀਂ ਵੀ ਅਪੀਲ ਕਰਾਂਗੇ ਤੁਹਾਡੇ ਨਾਲ ਕਿ ਸਰਕਾਰ ਜਲਦ ਤੋਂ ਜਲਦ ਇਸ ਪਰਿਵਾਰ ਦੀ ਹੈਲਪ ਕਰੇ, ਜਿਹੜੇ ਪਰਿਵਾਰ ਨੂੰ ਹੈਲਪ ਦੀ ਅੱਜ ਜ਼ਰੂਰਤ ਹੈ।
ਜ਼ਰੂਰਤ ਹੈ।
ਸਾਥ ਛੱਡ ਕੇ ਚਲਾ ਗਿਆ ਨੌਜਵਾਨ ਪੁੱਤ, ਜਦੋਂ ਪਰਿਵਾਰ ਨੇ ਉਹਦੇ ਸਿਰ ਤੇ ਹੁਣ ਸਾਹ ਲੈਣਾ ਸੀ, ਉਹਦੇ ਸਿਰ ਦੇ ਉੱਤੇ ਰੋਟੀ ਪਾਣੀ, ਕਿਤੇ ਨਾ ਕਿਤੇ ਆਪਣੇ ਘਰ ਦਾ ਸਿਸਟਮ ਚਲਾਉਣਾ ਸੀ, ਤਾਂ ਅੱਜ ਉਹ ਨੌਜਵਾਨ ਸਦਾ ਵਾਸਤੇ ਛੱਡ ਕੇ ਚਲਾ ਗਿਆ।
ਹਾਂਜੀ, ਚਲਾ ਗਿਆ।
ਪਰਿਵਾਰ ਵੱਲੋਂ ਮੰਗ ਹੈ ਕਿ ਸਰਕਾਰ ਹੈਲਪ ਕਰੇ ਅਤੇ ਜਿਨ੍ਹਾਂ ਕ੍ਰਿਮੀਨਲ ਲੋਕਾਂ ਵੱਲੋਂ, ਜਿਨ੍ਹਾਂ ਦੋਸ਼ੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ।
ਹਾਂਜੀ, ਸਖਤ ਸਜ਼ਾ ਦਿੱਤੀ ਜਾਵੇ।
ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਚਮਿਆਰੀ ਪਿੰਡ, ਅਜਨਾਲਾ।